ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਗਦਰਾਣੇ ਤਾਰੂਆਣੇ ਖੜੇ ਹਾਂ ਜੀ। ਇੱਥੇ ਬਾਈ ਵਰਗੇ, ਮੈਂ ਇੱਥੋਂ ਦੀ ਲੰਘਿਆ ਜਾਂਦਾ ਸੀ ਤੇ ਇਹ ਬਾਈ ਵਰਗੇ ਹਰਿਆਣੇ ਚੋਂ ਆਏ ਆ ਤੇ ਭੇਡਾਂ ਚਾਰੀ ਜਾਂਦੇ ਸੀਗੇ, ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾਉਣੇ ਆ ਵੀ ਭੇਡਾਂ ਤੋਂ ਆਪਾਂ ਨੂੰ ਕੀ ਮੁਨਾਫਾ ਮਿਲਦਾ, ਤੇ ਬਾਈ ਵਰਗੇ ਹਰਿਆਣੇ ਚੋਂ ਆਏ ਆ ਤੇ ਵੀ ਕਿਵੇਂ ਇੱਥੇ ਆਏ ਹੋਏ ਆ। ਹਾਂਜੀ ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਵੀਰ ਰੋਹਤਾਸ।
Rotash?
हाँ जी।
ਠੀਕ ਹੈ ਬਾਈ ਜੀ। ਤੇ ये अपना गांव कौन सा जी?
मेरा गांव जिला डिस्ट्रिक्ट यमुनानगर पड़ता है जी।
गंगानगर में?
नहीं, यमुनानगर डिस्ट्रिक्ट।
यमुनानगर में।
डिस्ट्रिक्ट यमुनानगर।
ਅੱਛਾ, ਤੇ ਆਪਣਾ गांव कौन सा है?
मेरा गांव सबीलपुर।
ਸਮੀਲਪੁਰ।
सढौरा शहर।
ਠੀਕ ਹੈ ਜੀ। ਤੁਸੀਂ ਜਿਹੜੀਆਂ ਭੇਡਾਂ ਲੈ ਕੇ ਆਏ ਹੋ, ਕਿੰਨੇ ਟਾਈਮ ਤੋਂ ਆ ਰਹੇ ਹੋ ਇੱਥੇ?
ਹੋ ਗਿਆ ਜੀ, ਮਹੀਨਾ ਹੋ ਗਿਆ ਇੱਕ।
ਮਹੀਨਾ ਹੋ ਗਿਆ। ਮਤਲਬ ਪੈਦਲ ਹੀ ਆਏ ਸੀ?
ਹਾਂਜੀ, ਹਾਂਜੀ।
ਕਿ ਲੋਡ ਕਰਕੇ ਆਏ?
ਨਾ, ਨਾ।
ਕਿ ਚਾਰਦੇ ਚਾਰਦੇ ਆਏ?
ਰੋਡ ਦੇ ਵੱਲ ਨੇੜੇ ਨੇੜੇ ਆਏ।
ਅੱਛਾ, ਇੱਕ ਆਪਾਂ ਬਾਈ ਜੀ ਤੁਹਾਤੋਂ ਆਪਾਂ ਇਹ ਜਾਣਕਾਰੀ ਲੈਣੀ ਹੈ, ਜਿਹੜੀਆਂ ਇਹ ਤੁਹਾਡੀਆਂ ਭੇਡਾਂ ਹੈ, ਇਹ ਤੋਂ ਤੁਹਾਨੂੰ ਕੀ ਮੁਨਾਫਾ ਮਿਲਦਾ?
ਹਾਂਜੀ, ਹਾਂਜੀ।
ਮੈਂ ਸੁਣਿਆ ਵੀ ਜਿਹੜੀ ਇਹਨਾਂ ਦੀ ਉੱਨ ਹੁੰਦੀ ਹੈ, ਉਹਦੇ ਮਤਲਬ ਕੱਪੜੇ ਵਗੈਰਾ ਜਾਂ ਕੋਟੀਆਂ ਸਵੈਟਰਾਂ ਬਣਦੀਆਂ, ਵੀ ਇਹ ਸੱਚੀ ਗੱਲ ਹੈ ਜਾਂ ਕਿਵੇਂ ਹੈ?
ਪਹਿਲੇ ਬਣਦੇ ਸੀ, ਹੁਣ ਪਹਿਲੇ ਵੀਰ ਪਾਣੀਪਤ ਜਾਂਦੀ ਸੀ, ਹੁਣ ਇਹ ਕੁਝ ਨਹੀਂ ਬਣਦਾ, ਜਦੋਂ ਤੇ ਰੈਡੀਮੇਡ ਕੱਪੜੇ ਚੱਲੇ।
ਅੱਛਾ। ਹਾਂ। ਤੇ ਫਿਰ ਜਿਹੜੀ ਹੁਣ ਇਹਨਾਂ ਦੀ ਉੱਨ ਲਾਹੁੰਦੇ ਹੋ ਜੀ?
ਪਰਾਂ ਸਿੱਟ ਦਿੰਦੇ ਆ ਜੀ।
ਅੱਛਾ, ਨਹੀਂ, ਜਿਹੜੀ ਹੁਣ ਇਹਨਾਂ ਦੀ ਉੱਨ ਕੱਟ ਕੇ ਵਿਕਦੀ ਤਾਂ ਹੈ ਹੁਣ?
ਹਾਂ, ਵਿਕਦੀ ਤਾਂ ਹੈ।
ਵੀ ਪਰ ਪਹਿਲਾਂ ਜ਼ਿਆਦਾ ਦਾਮ ਮੇ ਵਿਕਦੀ ਸੀ, ਹੁਣ ਕਮ ਦਾਮ ਮੇ ਵਿਕਦੀ ਹੈ।
ਕਮ ਦਾਮ।
ਤੇ ਜਿਹੜੇ ਹੁਣ ਮੰਨ ਲਾ ਵੀ ਮੈਂ ਇੱਥੋਂ ਜਾਂਦੇ ਨੇ ਦੇਖੇ ਸੀ, ਵਿੱਚ ਤੁਸੀਂ ਛੋਟੇ ਛੋਟੇ ਬੱਚੇ ਲਈ ਫਿਰਦੇ ਹੋ।
ਹਾਂਜੀ, ਹਾਂਜੀ।
ਕਈ ਵਾਰੀ ਜਿਵੇਂ ਹੁਣ ਮੇਰੇ ਕੋਲੇ ਬੱਕਰੀਆਂ, ਮੇਰਾ ਭਾਈ ਬੱਕਰੀਆਂ ਚਾਰਦਾ ਹੈ।
ਹਾਂਜੀ, ਹਾਂਜੀ।
ਉਹ ਕਹਿੰਦਾ ਵੀ ਛੋਟਾ ਬੱਚਾ ਥੱਕ ਜਾਂਦਾ, ਜਿਵੇਂ ਹੁਣ ਤੁਹਾਡੇ ਆਪਾਂ ਤੁਹਾਨੂੰ ਉਹ ਬੈਠੇ ਆ, ਉਹ ਦਿਖਾਵਾਂਗੇ।
ਹਾਂਜੀ, ਹਾਂਜੀ।
ਆਜੋ ਆਪਾਂ ਮਾੜਾ ਜਿਹਾ ਤੁਹਾਨੂੰ ਦਿਖਾ ਦਿੰਦੇ ਹਾਂ ਬੱਚੇ। ਤੇ ਇਹ ਬੱਚੇ ਕਿਵੇਂ ਥੱਕਦੇ ਹੈਗੇ ਕਿ ਨਹੀਂ, ਕਿਵੇਂ ਕੁਛ ਹੈ ਇਹ?
ਨਾ, ਥੱਕ ਜਾਂਦੇ ਆ ਵੀਰ।
ਕਈ ਵਾਰੀ ਕਹਿ ਦਿੰਦੇ ਵੀ ਥੱਕ ਜਾਂਦੇ ਆ, ਜਿਵੇਂ ਹੁਣ ਆਹ ਬੱਚੇ ਦੇਖੋ ਕਿੰਨੇ ਸੋਹਣੇ ਆ।
ਜਿਹੜੇ ਛੋਟੇ ਬੰਦੇ ਇਹ
ਅਰਮਾਨ, ਨੇੜੇ ਕਰਕੇ ਵੀਡੀਓ ਹੋਣੀ।
ਇੱਕ ਦੋ ਦਿਨ।
ਦੇਖੋ ਜੀ, ਕਿੰਨੇ ਪਿਆਰੇ ਬੱਚੇ, ਕਿਉਂਕਿ ਮੈਂ ਤਾਂ ਹੀ ਇਸੇ ਕਰਕੇ ਹੀ ਵੀਡੀਓ ਬਣਾਈ, ਮੈਨੂੰ ਬਹੁਤ ਸੋਹਣੀ ਚੀਜ਼ ਲੱਗੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂ, ਵੀ ਨਿੱਕੇ ਨਿੱਕੇ ਸੋਹਣੇ ਲੱਗੇ। ਤੁਹਾਨੂੰ ਮੰਨ ਕੇ ਚੱਲੋ ਵੀ ਇੱਕ ਜਿਹੜੀ ਭੇਡ ਹੈ, ਇਹ ਸਾਲ ਚ ਕਿੰਨੇ ਵਾਰਾਂ ਸੂੰਦੀ ਹੈ?
ਹਾਂਜੀ, ਹਾਂਜੀ। ਦੋ ਫੇਰੀ ਸੂੰਦੀ ਹੈ ਜੀ।
ਦੋ ਵਾਰਾਂ ਸੂੰਦੀ ਹੈ। ਤੇ ਇਹ ਇੱਕ ਮੇਮਣੇ ਵੀ ਦਿੰਦੀ ਹੈ ਕਿ ਦੋ ਦਿੰਦੀ ਹੈ?
ਨਹੀਂ, ਉਹ ਤਾਂ ਇੱਕੋ ਦਿੰਦੀ ਹੈ ਜੀ, ਫਿਰ ਦੋ ਵੀ ਦਿੰਦੀ ਹੈ ਬਾਜੀ ਭੇਡ।
ਅੱਛਾ, ਠੀਕ ਹੈ। ਤੇ ਤੁਹਾਨੂੰ ਇਹਨਾਂ ਤੋਂ ਫਿਰ ਵਧੀਆ ਮੁਨਾਫਾ ਹੋ ਰਿਹਾ?
ਹਾਂ ਜੀ, ਬਸ ਬਸ ਬਸ, ਨਹੀਂ ਨਾ ਕਿਸੇ ਅੱਗੇ ਦਿਹਾੜੀ ਕਰੀ, ਮਤਲਬ ਆਪਣਾ ਖਰਚਾ ਹੋਵੇ।
ਆਪਣਾ ਖਰਚਾ ਤੁਸੀਂ ਆਪ ਕੱਢੀ ਜਾਂਦੇ ਹੋ?
ਹਾਂ, ਨਾ ਦਿਹਾੜੀ ਕਰੇ।
ਕਿੰਨੇ ਟਾਈਮ ਤੋਂ ਤੁਸੀਂ ਬੱਕਰੀਆਂ ਚਾਰ ਰਹੇ ਹੋ, ਭੇਡਾਂ ਚਾਰ ਰਹੇ ਹੋ?
ਪਹਿਲਾਂ ਆਪਣੇ ਬਜ਼ੁਰਗ ਚਾਰਦੇ ਸੀ।
ਅੱਛਾ ਜੀ।
ਹੁਣ ਫਿਰ ਅੱਗੇ ਫਿਰ ਜੈਸੇ ਮਤਲਬ ਡੈਡੀ ਹੋ ਗਏ।
ਅੱਛਾ ਜੀ।
ਫਿਰ ਅੱਗੇ ਉਹਨਾਂ ਦੇ ਮੁੰਡੇ ਆ ਜੀ।
ਹਾਂਜੀ।
ਬਸ।
ਮੈਂ ਸੁਣਿਆ ਜਿਹੜਾ ਇਹਦਾ ਭੇਡ ਦਾ ਦੁੱਧ ਹੁੰਦਾ, ਇਹ ਵੀ ਬਹੁਤ ਚੰਗਾ ਹੁੰਦਾ ਗਾ।
ਹਾਂ ਜੀ, ਹਾਂ।
ਜਿਵੇਂ ਕਈ ਵਾਰੀ ਜਿਵੇਂ ਹੁਣ ਲਾਗ ਲੱਗ ਜਾਂਦੀ ਹੈ
ਕਿਸੇ ਨੂੰ ਬਿਮਾਰੀ, ਮਤਲਬ ਬਿਮਾਰੀ ਮੇਂ ਠੀਕ ਰਹਿੰਦਾ, ਕਿਸੇ ਨੂੰ ਦੇ ਦਿੰਦੇ ਆਪਾਂ।
ਹਾਂ।
ਐਂ ਦੇ ਦਿੰਦੇ।
ਤੇ ਇੱਕ ਕਹਿੰਦੇ ਹੁੰਦੇ ਇਹਦੇ ਭੇਡ ਦੇ ਦੁੱਧ ਤੇ ਸੱਤ ਵਾਰ ਮਲਾਈ ਆਉਂਦੀ ਹੈ, ਕਿ ਸੱਚੀ ਆਉਂਦੀ ਹੈ ਕਿ?
ਹਾਂ ਜੀ, ਜੇ ਬਾਰ ਬਾਰ ਧਰਦੇ ਆ ਨਾ ਜੀ, ਆਂਦੀ ਹੈ।
ਹਾਂਜੀ, ਹਾਂਜੀ। ਆਂਦੀ ਹੈ।
ਹਾਂ।
ਠੀਕ ਹੈ ਬਾਈ ਜੀ।
ਇਹ ਤਾਂ ਪੁਰਾਣੀ ਬਜ਼ੁਰਗਾਂ ਦੀ ਕਹਾਵਤ ਹੈ ਜੀ, ਮਤਲਬ।
ਅੱਛਾ, ਅੱਛਾ।
ਅੱਗੇ ਆਪ ਨੂੰ ਪਤਾ ਰੈਡੀਮੇਡ ਸਾਰਾ ਸੌਦਾ ਚੱਲ ਗਿਆ।
ਹਾਂ, ਤੇ ਬਾਕੀ ਤੁਹਾਨੂੰ ਜਿੱਦੇ ਦੇ ਤੁਸੀਂ ਆਏ ਹੋ, ਉਦੇ ਦਾ ਤੁਹਾਨੂੰ ਰਹਿਣ ਨੂੰ ਜਗ੍ਹਾ ਵਧੀਆ ਮਿਲ ਰਹੀ ਹੈ?
ਹਾਂ ਜੀ, ਬਸ ਗਰੀਬ ਬਾਹਰ ਰਹਿ ਜਾਂਦੇ ਆ ਵੀਰ।
ਅੱਛਾ, ਜਿੱਥੇ ਵੀ ਕਿਤੇ ਰਹਿੰਦੇ ਹੋ, ਤੁਹਾਨੂੰ ਵਧੀਆ ਮਿਲਦੀ ਹੈ, ਪਾਣੀ ਨੂੰ, ਰੋਟੀ ਪਾਣੀ ਨੂੰ ਸਾਰਾ ਤੁਹਾਡਾ ਪ੍ਰਬੰਧ ਹੁੰਦਾ ਹੈ। ਤੇ ਇਹਨਾਂ ਨੂੰ ਪਸ਼ੂਆਂ ਨੂੰ ਵੀ ਵਿਚਾਰਿਆਂ ਨੂੰ ਵਧੀਆ ਬੈਠਣ ਨੂੰ ਜਗ੍ਹਾ ਮਿਲਦੀ ਹੈ।
ਬਿਲਕੁਲ ਵਧੀਆ ਜੀ।
ਤੇ ਹੁਣ ਮਹੀਨਾ ਹੋ ਗਿਆ ਤੁਹਾਨੂੰ ਆਇਆਂ ਨੂੰ, ਤੇ ਇੱਥੇ ਕਿੰਨੇ ਦਿਨ ਰਹੋਗੇ ਤੁਸੀਂ ਹੁਣ?
ਹੁਣ 15-20 ਦਿਨ ਹੋਣ ਵਾਲੇ, ਫਿਰ ਚਾਰ ਜਾ ਤੇ ਪਿੱਛੇ ਆਪਣੇ ਬੜੇ ਰੋਡ ਦੇ ਤੇ ਪਟਿਆਲੇ ਤੋਂ ਅੰਬਾਲੇ ਪਿੱਛੇ ਚਲੇ ਜਾਓਗੇ।
ਠੀਕ ਹੈ, ਫਿਰ ਇਸ ਸਾਈਡ ਵੀ ਮਤਲਬ ਵੀ ਆਪਦੇ ਗਾਂਵ ਚਲੇ ਜਾਓ।
ਆਪਣੇ ਪਿੰਡ ਚਲੇ ਜਾਓਗੇ ਉਹ ਚਾਰ ਜਾ ਤੇ।
ਚਲੋ ਠੀਕ ਹੈ ਬਾਈ ਜੀ।
ਠੀਕ ਹੈ, ਧੰਨਵਾਦ।
ਧੰਨਵਾਦ ਜੀ।
ਠੀਕ ਹੈ ਜੀ।